ਜਿਹਦੇ ਹੇਠ ਘੋੜਾ ਮੋਢੇ ਤੇ ਦੁਨਾਲੀ ਨੀ।
ਪੱਗ ਬੰਨ੍ਹਦਾ ਜਿਉਣੇ ਮੋੜ ਵਾਲੀ ਨੀ, ਜਿਹਦੀ 25 ਪਿੰਡਾਂ 'ਚ ਸਰਦਾਰੀ।
ਜੋ ਫਨਕਾਰ ਹੁੰਦੇ ਆ, ਦਿਲ ਦੇ ਚੰਗੇ ਹੁੰਦੇ ਆ, ਪਤਾ ਨਹੀਂ ਰੱਬ ਵੀ ਉਹਨਾਂ ਨੂੰ ਕਿਉਂ ਇੰਨੀ ਜਲਦੀ ਆਪਣੇ ਕੋਲੇ ਲੈ ਜਾਂਦਾ ਵਾ। Surjit Bindrakhia ਪੰਜਾਬੀ ਇੰਡਸਟਰੀ ਦਾ ਅਜਿਹਾ ਗਾਇਕ ਜਿਸ ਦੇ ਗਾਣੇ ਅੱਜ ਵੀ ਰਿਪੀਟ ਤੇ ਚੱਲਦੇ ਆ। ਬਿੰਦਰਖੀਆ ਸਾਹਿਬ ਉੱਚੀ ਹੇਕ ਦਾ ਮਾਲਕ ਜੋ ਇਸ ਦੁਨੀਆ ਤੇ ਹੁਣ ਨਹੀਂ ਰਿਹਾ, ਪਰ ਉਸ ਦੇ ਗਾਣੇ ਰਹਿੰਦੀ ਦੁਨੀਆ ਤੱਕ ਲੋਕਾਂ ਦੇ ਦਿਲਾਂ ਤੇ ਰਾਜ ਕਰਦੇ ਰਹਿਣਗੇ। ਜਿਹਦੇ ਹੇਠ ਘੋੜਾ ਮੋਢੇ ਤੇ ਦੁਨਾਲੀ ਨੀ, ਪੱਗ ਬੰਨ੍ਹਦਾ ਜਿਉਣੇ ਮੋੜ ਵਾਲੀ ਨੀ। ਸੁਰਜੀਤ ਬਿੰਦਰਖੀਏ ਦਾ ਮੁੰਡਾ ਨਾ, ਉਸ ਦੀ ਆਵਾਜ਼ ਵੀ ਸੇਮ ਟੂ ਸੇਮ ਆਪਣੇ ਬਾਪੂ ਵਰਗੀ ਏ। ਤੇ ਆ ਇੱਕ ਨਾ ਛੋਟਾ ਜਿਹਾ ਵੀਡੀਓ ਕਲਿੱਪ ਵਾਇਰਲ ਹੋ ਰਿਹਾ ਏ, ਜਿਸ ਵਿੱਚ ਸੁਰਜੀਤ ਬਿੰਦਰਖੀਏ ਦਾ ਮੁੰਡਾ ਸਟੇਜ ਤੇ ਆ ਤੇ ਆਪਣੇ ਬਾਪੂ ਦਾ ਗਾਣਾ ਸੁਣਾਉਂਦਾ ਪਿਆ ਏ। ਸੋ ਸੱਚੀ ਨਾ ਗਾਣਾ ਸੁਣ ਕੇ ਮਨ ਬਹੁਤ ਹੀ ਜ਼ਿਆਦਾ ਖੁਸ਼ ਹੁੰਦਾ ਏ। ਸੋ ਆਓ ਤੁਹਾਡੇ ਨਾਲ ਇਹ ਵੀਡੀਓ ਸਾਂਝੀ ਕਰਦੇ ਹਾਂ।
ਹੋ ਜਿਹਦੇ ਹੇਠ ਘੋੜਾ ਮੋਢੇ ਤੇ ਦੁਨਾਲੀ ਨੀ, ਪੱਗ ਬੰਨ੍ਹਦਾ ਜਿਉਣੇ ਮੋੜ ਵਾਲੀ ਨੀ, ਜਿਹਦੀ 25 ਪਿੰਡਾਂ 'ਚ ਸਰਦਾਰੀ। ਇੱਧਰੋਂ ਆਵਾਜ਼ ਆਣੀ ਚਾਹੀਦੀ ਪੂਰੀ, ਇੱਧਰ ਤਾਂ ਗਾਹ ਪਿਆ, ਖੌਰੂ ਮਚਾਇਆ ਇਹਨਾਂ ਨੇ।
ਕਹਿੰਦੇ ਡੀਸੀ ਵੀ ਸਲੂਟ
ਉਹਨੂੰ ਮਾਰਦਾ, ਕਹਿੰਦੇ ਡੀਸੀ ਵੀ ਸਲੂਟ ਉਹਨੂੰ ਮਾਰਦਾ, ਪੈਰਾਂ 'ਚ ਥਾਣੇਦਾਰ ਰੋਲਤਾ। ਤੂੰ ਨੀ ਬੋਲਦੀ ਰਕਾਨੇ, ਤੂੰ ਨੀ ਬੋਲਦੀ, ਤੇਰੇ 'ਚ ਤੇਰਾ ਯਾਰ ਬੋਲਦਾ।
ਹਾਂਜੀ, ਕਿਵੇਂ ਦੀ ਲੱਗੀ ਤੁਹਾਨੂੰ ਫਿਰ ਆਵਾਜ਼? ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜਰੂਰ ਕਰਿਓ। ਰੱਬ ਰਾਖਾ।